ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ ਪ੍ਰਾਪਰਟੀ ਐਡਵਾਈਜ਼ਰ YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਸੀਂ ਇਸ ਚੈਨਲ ਵਿੱਚ ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਪਾਉਂਦੇ ਹਾਂ, ਜੋ ਕਿ ਮਾਲਕ ਵੇਚਣ ਲਈ ਕਹਿੰਦੇ ਨੇ ਜੀ। ਇਹ ਜਿਹੜੇ ਘਰ ਦੀ ਵੀਡੀਓ ਅਸੀਂ ਲੈ ਕੇ ਆਏ ਹਾਂ, ਇਸ ਘਰ ਦੀ ਜਗ੍ਹਾ 8 ਮਰਲੇ ਹੈ ਜੀ। ਪਹਿਲਾਂ ਤੁਹਾਨੂੰ ਮੈਂ ਫਰੰਟ ਸਾਰੀ ਦਿਖਾ ਦਿੰਦਾ ਵਾਂ ਤੇ ਗਲੀ ਵੀ ਦਿਖਾ ਦਿੰਦਾ ਵਾਂ, ਫਿਰ ਤੁਹਾਨੂੰ ਅੰਦਰੋਂ ਇਹ ਸਾਰਾ ਘਰ ਦਿਖਾ ਦਿੰਦੇ ਹਾਂ। ਆਹ ਦੇਖੋ ਜੀ, ਇਹ ਘਰ ਦੀ ਫਰੰਟ ਹੈ ਤੇ ਇਹਨੂੰ ਗਲੀ ਲੱਗਦੀ ਹੈ, ਸਾਹਮਣੇ ਬਿਲਕੁਲ ਮੇਨ ਰੋਡ ਜਾ ਰਿਹਾ। ਮਾਲਕਾਂ ਨੇ ਕਿਹਾ ਹੈ ਜੀ ਇਹ ਘਰ ਨਵਾਂ ਹੀ ਬਣਿਆ ਹਜੇ, ਇਹਨੂੰ ਬਣੇ ਨੂੰ 2-3 ਸਾਲ ਹੀ ਹੋਏ ਨੇ ਸਿਰਫ, ਇਹ ਪੁਰਾਣਾ ਨਹੀਂ ਬਣਿਆ ਹੋਇਆ। ਜਗ੍ਹਾ ਤੁਹਾਨੂੰ ਦੱਸ ਦਿੱਤੀ ਸੀਗੀ 8 ਮਰਲੇ ਹੈ। ਵੱਡਾ ਗੇਟ ਲੱਗਾ, ਕਾਰ ਸਿੱਧੀ ਅੰਦਰ ਜਾਂਦੀ ਹੈ ਜੀ। ਬਾਕੀ ਤੁਸੀਂ ਸਾਰਾ ਦੇਖ ਹੀ ਰਹੇ ਹੋ। ਇੱਕ ਸਾਈਡ ਤੇ ਵਾਸ਼ਰੂਮ ਬਣਾਇਆ ਹੋਇਆ, ਟਾਇਲ ਸਾਰੀ ਲੱਗੀ ਹੋਈ ਹੈ। ਬਾਕੀ ਤੁਹਾਨੂੰ ਸਾਰੇ ਪਾਸੇ ਇੱਕ ਵਾਰੀ ਕੈਮਰਾ ਘੁਮਾ ਕੇ ਪਹਿਲਾਂ ਦਿਖਾ ਦਿੰਦੇ ਹਾਂ। ਆਹ ਦੇਖੋ ਜੀ, ਆਹ ਵਾਸ਼ਰੂਮ ਬਣਿਆ ਹੋਇਆ ਬਾਹਰਲੇ ਪਾਸੇ, ਅੰਦਰ ਵੀ ਅਟੈਚ ਵਾਸ਼ਰੂਮ ਬਣਿਆ ਹੋਇਆ ਰੂਮ ਦੇ ਨਾਲ, ਤੁਹਾਨੂੰ ਉਹ ਵੀ ਦਿਖਾਵਾਂਗੇ। ਇਸ ਘਰ ਵਿੱਚ 2 ਬੈੱਡਰੂਮ ਬਣੇ ਹੋਏ ਹਨ, ਇੱਕ ਡਰਾਇੰਗ ਰੂਮ ਬਣਿਆ ਹੋਇਆ, ਇੱਕ ਕਿਚਨ ਬਣੀ ਹੋਈ ਹੈ। ਦੋਨੋਂ ਬੈੱਡਰੂਮ ਨਾਲ ਅਟੈਚ ਵਾਸ਼ਰੂਮ ਬਣੇ ਹੋਏ ਹਨ। ਇੱਕ ਲੋਬੀ ਬਣੀ ਹੋਈ ਹੈ, ਲੋਬੀ ਏਰੀਆ ਵਿੱਚੋਂ ਪੌੜੀਆਂ ਉੱਪਰ ਜਾਂਦੀਆਂ ਹਨ। ਆਹ ਦੇਖੋ ਜੀ, ਡਰਾਇੰਗ ਰੂਮ ਤੁਹਾਨੂੰ ਦਿਖਾਤਾ ਹੈ। ਇੱਧਰਲੇ ਪਾਸੇ ਕਿਚਨ ਹੈ ਜੀ। ਲੋਬੀ ਏਰੀਆ ਵਿੱਚ ਸਾਰੀ ਡਾਊਨ ਸੀਲਿੰਗ ਹੋਈ ਹੋਈ ਹੈ ਛੱਤ ਤੇ। ਰੂਮ ਵੀ ਕਾਫੀ ਖੁੱਲ੍ਹੇ ਡੁੱਲੇ ਬਣੇ ਹੋਏ ਹਨ ਜੀ। ਮਾਲਕਾਂ ਦਾ ਨੰਬਰ ਹੈ ਜੀ 98885 50472। ਤੁਹਾਨੂੰ ਸਕਰੀਨ ਤੇ ਵੀ ਸ਼ੋਅ ਹੋ ਰਿਹਾ, ਮੈਂ ਬੋਲ ਕੇ ਵੀ ਦੱਸਤਾ ਤੇ ਐਡਰੈਸ ਵੀ ਤੁਹਾਨੂੰ ਮੈਂ ਦੱਸ ਦੇਣਾ ਜੀ, ਤੁਸੀਂ ਨੋਟ ਕਰ ਲਓ। ਇਹ ਘਰ ਬਾਜਵਾ ਕਲੋਨੀ, ਔਜਲਾ ਬਾਈਪਾਸ, ਗੁਰਦਾਸਪੁਰ ਵਿੱਚ ਬਣਿਆ ਹੋਇਆ ਹੈ ਜੀ। ਤੁਹਾਨੂੰ ਕਿਹੜੇ ਏਰੀਏ ਵਿੱਚ ਘਰ ਜਾਂ ਕੋਠੀ ਚਾਹੀਦੀ ਹੈ, ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋ ਜੀ। ਅਸੀਂ ਉੱਧਰ ਵਾਲੀ ਸਾਈਡ ਮੁਹੱਈਆ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਬਾਕੀ ਅਸੀਂ ਰੇਂਜ ਦੇ ਮੁਤਾਬਿਕ ਪਲੇਲਿਸਟ ਵੀ ਤਿਆਰ ਕਰ ਰਹੇ ਹਾਂ। ਤੁਸੀਂ ਆਪਣੀ ਰੇਂਜ ਦੇ ਮੁਤਾਬਿਕ ਪਲੇਲਿਸਟ ਵਿੱਚ ਜਾ ਕੇ ਘਰ ਕੋਠੀ ਦੀ ਚੁਆਇਸ ਕਰ ਸਕਦੇ ਹੋ ਜੀ। ਇਸ ਘਰ ਦੀ ਡਿਮਾਂਡ ਮਾਲਕਾਂ ਨੇ 45 ਲੱਖ ਰੁਪਏ ਰੱਖੀ ਹੈ। ਆਪਣੇ ਕਿਸੇ ਵੀ ਤਰ੍ਹਾਂ ਦੇ ਵਿਕਾਊ ਘਰ ਕੋਠੀ ਦੀ ਵੀਡੀਓ ਫ੍ਰੀ ਵਿੱਚ ਚੈਨਲ ਤੇ ਪਵਾਉਣ ਲਈ ਤੁਸੀਂ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਸਕਰੀਨ ਤੇ ਦਿੱਤੇ ਗਏ ਨੰਬਰ ਤੇ WhatsApp ਕਰ ਸਕਦੇ ਹੋ ਜੀ। ਤੁਸੀਂ ਪੰਜਾਬ ਦੇ ਜਿਹੜੇ ਮਰਜ਼ੀ ਪਿੰਡ ਅਤੇ ਸ਼ਹਿਰ ਵਿੱਚੋਂ ਵੀਡੀਓ ਬਣਾ ਕੇ ਭੇਜ ਸਕਦੇ ਹੋ, ਨਾਲ ਫੋਟੋਆਂ ਵੀ ਖਿੱਚ ਕੇ ਭੇਜ ਦਿਓ ਫਰੰਟ ਦੀਆਂ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।